ਗਾਂ ਕਮਲਿਆ, ਤੂੰ ਗਾਂ ਤਾਂ ਦੇਖ ਕਿੱਡੀ ਵਧੀਆ ਬਾਈ। ਗਾਂ ਤੇਰੀ ਵਧੀਆ, ਪਰ ਸਾਈਡਾਂ ਪੇਂਟ ਤਾਂ ਨਹੀਂ?
ਉਹ ਭਰਾਵਾ, ਤੂੰ ਇਹ ਤੋਂ ਵੀ ਚੜਦਾ ਚਾਹੁੰਦਾ ਭਰਾ। ਮੇਲੇ ਬਾੜਾ ਕਿਹਨੇ ਬਾਈ ਇਹਨਾਂ ਨੂੰ? ਚੋਰ ਚੋਰ ਲੱਗਦੇ ਇਹ। ਨਿਕਲੋ ਯਾਰ, ਨਿਕਲੋ।
ਓਏ ਬਾਈ ਨਹੀਂ ਓਏ।
ਪੇਟਰੀ ਕਾਰ ਹੈ, ਕਾਰ ਹੈ, ਸਵਿਫਟ ਕਾਰ ਹੈ, ਮਰੂਤੀ ਕਾਰ ਹੈ। ਗਾਂ ਭਰਾਵਾ ਕ੍ਰਿਸ਼ਨ ਬੰਦਾ ਜੀ ਤੇ।
ਕੈਮੇ ਸੂਏ ਆ?
ਤੀਜੇ ਹੈ।
ਨਹੀਂ, ਫੇਰ ਨਹੀਂ ਕੰਮ ਦੀ। ਮੈਂ ਤਾਂ ਸੁਣਿਆ ਤੀਜੇ ਸੂਏ ਤੋਂ ਬਾਅਦ ਪਸ਼ੂ ਖਰਾਬ ਹੁੰਦਾ, ਕੰਮ ਕਰਾਉਣਾ ਪੈਂਦਾ।
ਓਏ ਕੰਮ ਹੀ ਭਾਲਣ ਲੱਗ ਜਾਂਦਾ ਉਦੋਂ ਬਾਅਦ ਤਾਂ।
ਆ ਸੁਣ ਫੇਰ।
ਹਾਂ।
ਯਾਰ, ਪੰਜਵੇਂ ਚ ਉੱਠੇ ਨਾ ਹੀ ਤੀਜੇ ਚ ਕੁੜੇ, ਤੇਰੀ ਬਾਂਹ ਜਿੱਡਾ ਕੈਪਸੂਲ ਗੀਜੇ ਚ ਕੁੜੇ, ਅੰਦਰ ਚੱਲਦਾ ਜਦੋਂ ਨਹੀਂ ਬੰਦੂਕ ਵਰਗਾ, ਮੂੰਹ ਹੋ ਜਾਵੇ ਬੇਬੇ ਦੇ ਸੰਦੂਕ ਵਰਗਾ। ਘੈਂਟ ਆ ਨਾ?
ਓਏ ਓਏ, ਅਰਜਨ ਢਿੱਲੋਂ ਦੀ ਕਾਪੀ ਨਾ ਕਰ, ਤੇਰੇ ਮਾਰੂ ਫੈਰ ਧਰ ਕੇ ਜਾਣੇ, ਏਡੇ ਸੋਹਣੇ ਗਾਣੇ ਦੀ ਜੜ ਕੱਢਤੀ।
ਜੂਸ ਵਾਲੀ ਰੇੜੀ ਤਾਂ ਲੱਗੀ ਪਈ ਐ, ਚੰਡੋਲ ਕਿਤੇ ਕੋਈ ਦੀਂਦੀ ਨਹੀਂ। ਕੰਜਰ ਦਾ ਉਹੀ ਬਹਾਨਾ ਮਾਰ ਕੇ ਲਿਆ ਕੇ ਮੇਲੇ 'ਚ ਲੈ ਕੇ ਚੱਲਦਾ। ਗੱਲ ਚੋਂ ਅੱਧੀ ਨਿਕਲਦਾ ਹੁੰਦਾ। ਕਹਿੰਦਾ ਸੀ ਮੈਂ ਤੇ ਸਪੀਕਰ ਲੱਗਾ ਉੱਥੇ ਖੜਾ, ਕਿੱਥੇ ਉਹ ਖੜਾ, ਉਹ ਖੜਾ ਸਾਗੀ ਐ। ਪਰ ਇਹਦੀ ਗੱਲ 'ਚ ਵੀ ਦਮ ਨਹੀਂ ਨਿਕਲਿਆ, ਜਿਵੇਂ ਮੈਨੂੰ ਸੀਗਾ ਨਾ ਵੀ ਕੰਜਰ ਦਾ ਗੱਲ ਤੇ ਪੂਰਾ ਬਾਈ ਕੋਈ ਨਹੀਂ ਉਤਰਦਾ। ਅੱਜ ਕੱਲ ਜ਼ਮਾਨਾ ਹੀ ਮਾੜਾ ਹੈ।
ਸਾਰੇ ਜਿੰਨੇ ਵੀ ਵੀਰ ਪਿੰਡ ਜਗਮਾਲ ਵਾਲੀ ਪਹੁੰਚੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਮੇਲਾ ਪਹਿਲਾ ਮੇਲਾ ਹੈ, ਸਰਪੰਚ ਸੱਤੋ ਵੱਲੋਂ ਕਰਵਾਇਆ ਗਿਆ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਪਸ਼ੂਆਂ ਦਾ ਤੇ ਬੱਕਰੀਆਂ ਦਾ ਮੇਲਾ ਕਰਵਾਇਆ। ਬਹੁਤ ਵਧੀਆ ਮੇਲਾ ਚੱਲ ਰਿਹਾ।
ਕਿਵੇਂ ਕਰਾਂਗਾ ਤੂੰ ਚੰਗੀ ਕੀਤੀ ਮੇਰੇ ਨਾਲ ਯਾਰ, ਸੱਦਿਆ ਕਾ ਤੂੰ ਸੀ?
ਮੈਂ ਕੀ ਕਰਤਾ?
ਤੇ ਉਹੀ ਕਰੀ ਜਿਹੜੀ ਸਾਰੀ ਦੁਨੀਆ ਕਰਦੀ ਹੈ ਬਾਈ।
ਸਾਰੀ ਦੁਨੀਆ ਤੇ ਥੱਪੜੇ ਮਾਰਦੀ ਐ, ਮੈਂ ਮਾਰੇ ਆ?
ਉਹ ਥੱਪੜੇ ਤੂੰ ਥੱਪੜੇ ਮਾਰ ਲੈਂਦਾ, ਉਹ ਚੰਗੇ ਸੀ ਭਰਾਵਾ। ਤੂੰ ਤਾਂ ਕਿਹਾ ਕਿ ਮੇਲੇ ਤੇ ਚੱਲਾਂਗੇ ਤੇ ਕੋਈ ਚੰਡੋਲ ਨਹੀਂ, ਚੰਡੂਲ ਨਹੀਂ, ਕੱਲੇ ਕੱਲੇ ਟੈਂਟ ਲਾ ਰੱਖਿਆ, ਕੁਛ ਹੀ ਨਹੀਂ।
ਓਏ ਓਏ, ਇਹ ਪਸ਼ੂਆਂ ਦਾ ਮੇਲਾ, ਇੱਥੇ ਚਡੋਲ ਕਿਵੇਂ ਆਜੂ? ਕਦੇ ਮੱਝ ਨੂੰ ਚਡੋਲ ਤੇ ਝੂਲਦਾ ਦੇਖਿਆ ਤੂੰ?
ਓਏ ਉਹ ਤਾਂ ਠੀਕ ਹੈ, ਪਰ ਫੇਰ ਵੀ ਐਂ ਤਾਂ ਨਹੀਂ ਕਰਦਾ ਕੋਈ।
ਯਾਰ ਮੈਂ ਹੁਣ ਕੀ ਕਰਾਂ? ਮੈਂ ਤੈਨੂੰ ਆ ਲੈ ਕੇ ਆਇਆ ਸੀ, ਤੈਨੂੰ ਮੈਂ ਝੂਠ ਕੀ ਬੋਲਿਆ? ਮੈਂ ਕਿਹਾ ਤੈਨੂੰ ਮੇਲੇ ਤੇ ਲੈ ਕੇ ਆਣਾ, ਬੱਕਰੀਆਂ ਦਾ ਮੇਲਾ ਤੇ ਪਸ਼ੂਆਂ ਦਾ ਮੇਲਾ। ਇੱਕ ਗੱਲ ਹੋਰ ਸੁਣ।
ਹਾਂ।
ਮੇਰੇ ਨਾਲ ਨਾ ਰਹਿ।
ਕਿਉਂ?
ਉਹ ਕੋਈ ਬੋਕ ਦੇ ਭੁਲੇਖੇ ਗੱਡੀ 'ਚ ਲੈ ਜੂ ਲੱਦ ਕੇ।
ਓਏ ਉਹ ਤਾਂ ਠੀਕ ਹੈ, ਕਿ ਮੈਂ ਲੈ ਜੂ ਕੋਈ ਚੱਕ ਕੇ ਯਾਰ ਬੋਕ ਦੇ ਭੁਲੇਖੇ ਬਾਈ ਯਾਰ।
ਕੱਲ ਯਾਰ ਮੈਨੂੰ ਤੁਹਾਡੇ ਵਾਲਾ ਕਹੀ ਜਾਂਦਾ ਸੀ।
ਕੀ ਕਹਿੰਦਾ ਸੀ ਸਾਡੇ ਵਾਲਾ?
ਤੁਹਾਡੇ ਵਾਲਾ ਕਹਿੰਦਾ ਐਤਕੀ ਅਸੀਂ ਬੱਕਰੀਆਂ ਦਾ ਮੇਲਾ ਅਸੀਂ ਜਿੱਤਣਾ।
ਸਾਡੇ ਵਾਲਾ ਕਿਵੇਂ ਜਿੱਤ ਲੂ?
ਮੈਂ ਕਿਹਾ ਤੁਹਾਡੇ ਬੱਕਰੀ ਨਹੀਂ, ਕੋਈ ਬੋਕ ਨਹੀਂ, ਤੁਸੀਂ ਕਿਵੇਂ ਜਿੱਤ ਜਾਓਗੇ?
ਹਾਂ।
ਕਹਿੰਦਾ ਸਾਡੇ ਵਾਲਾ ਬਿੱਲੂ ਖੜਾ ਦਿਆਂਗੇ 5 ਫੁੱਟ ਦਾ। ਉਹ ਮੈਂ ਤਾਂ ਉਲਝਿਆ ਬੈਠਾ, ਮੈਂ ਤੂੰ ਨਾਲ ਨਾਲ ਰਹਿ ਮੇਰੇ।
ਉਹ ਮੈਂ ਫਿਰ ਤੇਰੇ ਨਾਲ ਹੀ ਆ ਜਾ, ਫਿਰ ਦਿਖਾ ਤਾਂ ਸੀ ਮੇਲਾ ਕੁਛ ਨਾ ਕੁਛ।
ਚੱਲ ਮੇਲਾ ਤੈਨੂੰ ਮੈਂ ਦਿਖਾਉਣਾ ਹੈ।
ਚੱਲ ਆ ਜਾ। ਓਏ ਮੈਂ ਲੇਟ ਹੋ ਗਿਆ ਬਾਈ, ਬਾਪੂ ਗਿਆ ਸੀ ਨਿਰੰਜਨ ਕੇ ਭੋਗ ਸੀ ਅੱਜ।
ਅੱਛਾ।
ਤੇ ਮੈਂ ਉਹਨੂੰ ਡੀਕੀ ਗਿਆ, ਮੈਂ ਕਿਹਾ ਰੁਪਈਏ ਲੈ ਕੇ ਚੱਲਾਂ ਮੇਲੇ ਜਾਣਾ, 100 ਰੁਪਈਆ ਲੈ ਕੇ ਆਇਆ, ਮੈਂ ਕੁਛ ਲੈ ਆਵਾਂਗੇ ਉੱਥੋਂ।
ਓਏ ਇੱਥੋਂ ਹੁਣ ਤੈਨੂੰ ਕਿਹੜੇ ਗਜਰੇ ਜਾਂ ਚਬੂਲੀ ਵਾਲੇ ਕਾਂਟੇ ਦਵਾ ਦਿਆਂ ਤੈਨੂੰ? ਮੇਲੇ 'ਚ ਪਸ਼ੂਆਂ ਵਾਲੇ 'ਚ 100 ਦਾ ਕੀ ਆਊਗਾ ਇੱਥੇ?
ਹਾਂ ਇਹ ਤਾਂ ਹੈ, 100 ਦਾ ਤਾਂ ਕੁਛ ਨਹੀਂ ਆਉਂਦਾ ਬਾਈ।
ਹਾਂ, ਕੁਛ ਨਹੀਂ ਆਉਂਦਾ 100 ਦਾ।
ਹਾਂ ਚੱਲ ਕੋਈ ਨਾ, ਉਹ ਮੇਰੇ ਕੋਲੇ ਸਕੀਮ ਹੈਗੀ ਇੱਕ।
ਕੀ?
ਮੇਰਾ ਲਿਆ ਜੀ ਨਹੀਂ ਜਿਹੜਾ ਉਹ ਨੂਪਗੜ੍ਹ ਵਾਲਾ?
ਹਾਂ।
ਉਹਦੇ ਕੋਲ ਇੱਕ ਸਕੀਮ ਆ, ਉਹ ਕਰਦੇ ਆਏ ਆ ਬਾਈ।
ਉਹ ਮੇਲਿਆਂ 'ਚ ਜਾਂਦਾ।
ਕਿਵੇਂ ਕੀ? ਹਾਂ,
ਮੇਲਿਆਂ 'ਚ ਪਹਿਲਾਂ ਤਾਂ ਉਹ ਭੱਜਦਾ ਥੋੜਾ ਜਿਹਾ, ਭੱਜ ਕੇ ਲਾ ਕੇ 400 ਮੀਟਰ ਦਾ ਘੇਰਾ, ਉਦੋਂ ਬਾਅਦ ਡੰਡ ਮਾਰਦਾ ਹੈਗਾ, ਬੈਠਕਾਂ ਮਾਰਦਾ, ਕਦੇ ਬੰਝ ਕੱਢਦਾ ਹੈਗਾ, ਤੇ ਜਾਣ ਲੱਗੇ ਲੋਕ ਉਹਨੂੰ ਖੁਸ਼ ਹੋ ਕੇ ਪੈਸੇ ਦਿੰਦੇ, ਆਪਾਂ ਵੀ ਕੁੱਟ ਲੈਂਦੇ ਆ।
ਓਏ ਉਹ ਕਬੱਡੀ ਦੇ ਗਰਾਊਂਡ 'ਚ ਹੁੰਦਾ, ਇੱਥੇ ਤੂੰ ਕਿੱਥੇ ਭੱਜ ਲੇਂਗਾ ਯਾਰ? ਹੋਰ ਹੀ ਕੀ ਗੱਲਾਂ ਕਰੀ ਜਾਂਦਾ। ਪਹਿਲਾਂ ਮੈਨੂੰ ਇੱਕ ਗੱਲ ਦੱਸ, ਜਦੋਂ ਮੇਰੇ ਨਾਲ ਆਉਣਾ ਕਦੇ ਵੀ ਸੋਫੀ ਆਇਆ ਕਰ।
ਹਾਂ, ਕਿਉਂ?
ਇੱਕ ਤਾਂ ਮੇਰਾ ਸਾਲਾ ਪਤਾ ਨਹੀਂ ਕੈਪਸੂਲ ਵੀ ਐਡੇ ਐਡੇ ਖਾਂਦਾ, ਕਿਹੜੀ ਕੰਪਨੀ ਬਣਾ ਕੇ ਦਿੰਦੀ ਐ ਇਹਨੂੰ?
ਓਏ ਓਹੋ, ਉਹ ਤਾਂ ਪੁੱਛਣਾ ਤੈ ਲਾ ਦਿੰਦਾ।
ਤਾਂ ਇਹ ਲਾਉਣਾ ਹੀ ਹੈ, ਪਤਾ ਨਹੀਂ ਖਾਨ।
ਹਾਂ, ਮੈਂ ਉਹ ਤੇ ਗਾਣਾ ਵੀ ਜੋੜ ਰੱਖਿਆ।
ਅੱਛਾ
ਹਾਂ, ਬੜਾ ਤੈਂ ਘੰਟਾ ਰਿਲੀਜ਼ ਕਰਾਵਾਂ ਛੇਤੀ।
ਸੁਣਾ ਤੂੰ ਕੀ ਲਿਖਿਆ?
ਮੈਂ ਸੁਣ ਫੇਰ ਯਾਰ, ਪੰਜਵੇਂ ਚ ਉੱਠੇ ਨਾ ਹੀ ਤੀਜੇ ਚ ਕੁੜੇ, ਤੇਰੀ ਬਾਂਹ ਜਿੱਡਾ ਕੈਪਸੂਲ ਗੀਜੇ ਚ ਕੁੜੇ, ਅੰਦਰ ਚੱਲਦਾ ਜਦੋਂ ਨੀ ਬੰਦੂਕ ਵਰਗਾ, ਮੂੰਹ ਹੋ ਜੇ ਬੇਬੇ ਦੇ ਸੰਦੂਕ ਵਰਗਾ।
ਹਾਂ।
ਘੈਂਟ ਆ ਨਾ?
ਓਏ ਓਏ ਅਰਜਨ ਢਿੱਲੋਂ ਦੀ ਕਾਪੀ ਨਾ ਕਰ, ਤੇਰੇ ਮਾਰੂ ਫੈਰ ਧਰ ਕੇ ਜਾਣੇ, ਏਡੇ ਸੋਹਣੇ ਗਾਣੇ ਦੀ ਜੜ ਕੱਢਤੀ ਤੂੰ।
ਨਹੀਂ ਯਾਰ, ਮੈਂ ਤਾਂ ਆਪਦੇ ਜਜ਼ਬਾਤ ਲਿਖੇ ਸੀ।
ਆ ਜਾ ਤੈਨੂੰ ਦਿਖਾਉਣਾ ਮੇਲਾ, ਗਾਵਾਂ ਦਿਖਾਉਣਾ। ਵਪਾਰੀ ਦੇਖੀਏ ਕੋਈ।
ਉਹ ਖੜਾ ਵਪਾਰੀ ਲੱਗਦਾ ਮੈਨੂੰ, ਮੇਰੇ ਸਾਹਮਣੇ ਜਾਟ ਤਾਂ ਦੇਖ ਪਾਈ, ਜਿਵੇਂ ਕੱਲ ਦਿੱਲੀ ਚ ਕੇਜਰੀਵਾਲ ਨਹੀਂ ਹਰਾਇਆ ਹੁੰਦਾ।
ਹਾਂ
ਇਹ ਉਹੀ ਵਪਾਰੀ ਨਹੀਂ ਜਿਹੜੇ ਮਰਨੋਂ ਮੂਲੋਂ ਡਰਦੇ, ਜਿਹੜੇ ਮੌਤ ਦੇ ਵਪਾਰੀ ਨੇ।
ਓਏ ਓਹੋ ਨਹੀਂ ਯਾਰ, ਤੂੰ ਮੈਂ ਤੈਨੂੰ ਆਖੀ ਜਾਂਦਾ ਕਿੱਧਰ ਗੱਲ ਲਈ ਜਾਂਦਾ, ਪਰ ਹੁੰਦੀ ਤੇਰੇ ਵਾਲੀ ਗੱਲ ਸਹੀ ਹੈ। ਜੇ ਵਪਾਰੀ ਗਲਤ ਗਰੀਬ ਬੰਦੇ ਨੂੰ ਪਸ਼ੂ ਦੇ ਦੇ ਫਿਰ ਮੌਤ ਹੀ ਆ ਜਾਂਦੀ ਇੱਕ ਹਿਸਾਬ ਦੀ, ਇਹ ਵੀ ਚੱਕਰ ਹੁੰਦਾ।
ਹਾਂ,
ਤੇਰੀ ਹੈ ਬਈ ਗਾਂ?
ਹਾਂ ਹਾਂ, ਕਿਵੇਂ ਐ?
ਉਹ ਤੂੰ ਵਪਾਰੀ ਕਿਹੜੇ ਪਾਸੇ ਲੱਗਦਾ? ਵਪਾਰੀ ਹੈ?
ਹਾਂ
ਵਪਾਰੀ ਤਾਂ ਲੱਗਦਾ ਨਹੀਂ ਬਾਈ, ਵਪਾਰੀ ਵਪਾਰੀ ਹੈ।
ਓਏ ਹਾਂ ਭਰਾਵਾ,
ਅੱਛਾ
ਕੀ ਹਾਲ ਹੈ?
ਠੀਕ ਆ, ਕੱਟਾ ਖਰੀਦਣਾ ਸੀ।
ਠੀਕ ਹੈ ਹਾਲ ਤਾਂ।
ਅਸੀਂ ਨਹੀਂ ਖਰੀਦਣਾ ਭਰਾਵਾ, ਲੈ ਜਾ ਲੈ ਜਾ ਲੈ ਜਾ, ਅਸੀਂ ਨਹੀਂ ਖਰੀਦਣਾ।
ਓਏ ਮੈਨੂੰ ਕਿਉਂ ਕੱਟਾ ਕਹਿਣਾ ਮੈਂ ਤੈਨੂੰ ਕੱਟਾ ਦੀ ਨਾ ਯਾਰ, ਹੱਦ ਹੋਈ ਪਈ
ਓਏ ਆਹ ਕੱਟਾ ਦਿੰਦਾ ਯਾਰ ਤੈਨੂੰ
ਉਹ ਭਰਾ
ਤੇਰੇ ਵਾਲੀ।
ਹਾਂ
ਹਾਂ, ਮੈਂ ਤੇਰਾ ਕੀ ਵਿਗਾੜਤਾ?
ਹੱਦ ਹੋ ਗਈ ਮੇਰੇ ਵਾਲੀ।
ਮੇਰੇ ਮੂੰਹ ਗੱਲ ਪਈ ਨਾ ਤੇ ਢਾਂਡੀ ਤੇਰੀ ਨਹੀਂ ਵਿਕੀ ਜਾਂਦੀ, ਮੇਰੇ ਮੂੰਹ ਗੱਲ ਪਈ ਜਾਂਦਾ।
ਟੱਕਰ ਟੁੱਕਰ ਨਾ ਮਾਰੀ, ਨੱਥ ਪਾ ਲਾਂਗੇ।
ਟੱਕਰ ਨੱਥ ਮੈਂ ਕਦੇ ਤੇ ਟੱਕਰ ਮਾਰੀ ਕਦੋਂ ਬਾਈ?
ਆਹੋ
ਇਹ ਦੱਸ ਦੇ।
ਤੇ ਮਾਰ ਕੇ ਦੇਖ ਲਾ, ਆ ਨੱਥ ਪਾ ਲਾਂਗੇ।
ਕੱਟਣ ਨੂੰ ਮੈਂ ਕੱਟਾ ਟੱਕਰ ਮਾਰ ਲੂੰ।
ਆਹ ਲਾ ਕੇ ਨਾ, ਆਹ ਲਾ ਕੇ ਇਹਨੂੰ ਤਾਂ ਮੈਂ ਦੂਜੂ ਛੱਡ ਦੂੰ, ਸਾਰੇ ਮੈਦਾਨ 'ਚ ਤੇਰੇ ਭਾਣੂ ਇਹ।
ਉਹ ਤੂੰ ਕਰ ਲੈ ਗੱਲ, ਉਹ ਮੇਰੇ ਤਾਂ ਹਿਸਾਬ ਤੋਂ ਬਾਹਰ ਆ।
ਇਹ ਦੱਸਾਂ ਇਹ ਗੱਲ ਪੱਕੀ ਐ ਤਾਂ। ਓਏ ਤੂੰ ਮੇਰੀ ਗੱਲ ਸੁਣ, ਗਾਂ ਤੇਰੀ ਐ?
ਹਾਂ ਹਾਂ, ਮੇਰੀ ਹੈ, ਹੋਰ ਕਿਹਦੀ ਹੈ? ਆ ਕੱਟੇ ਦੀ ਹੈ।
ਉਹ ਬਾਈ ਮੇਰੇ ਹੀ ਗੱਲ ਪਈ ਨਾ, ਗੱਲ ਕੀ ਮੈਂ ਬੇਇੱਜ਼ਤੀ ਕਰਾਉਣ ਨੂੰ ਲਿਆਉਣਾ ਨਾਲ ਯਾਰ।
ਆਹੋ।
ਸਮਝ ਹੀ ਨਹੀਂ ਆਉਂਦੀ। ਚੱਲ ਯਾਰ ਊਂ ਤੇਰੀ ਗਾਂ ਤਾਂ ਠੀਕ ਐ ਤੇਰੇ ਸਹੀ ਐ।
ਕਿਵੇਂ ਆਏ ਵੇਖੀਏ ਨੇ ਚੁੰਗਣਾ ਕੇ 15 ਲੀਟਰ।
ਇਹ ਕਿੰਨਾ ਦਿੰਦੀ ਆ ਦੁੱਧ ਬਾਈ ਇਹ? 15 ਲੀਟਰ ਯਾਰ, ਕਿੰਨੇ ਦਿਨਾਂ ਚ?
ਹਾਂ ਓਏ ਕਿੰਨੇ ਇੱਕ ਦਿਨ ਚ ਦਿੰਦੀ? ਉਹ ਭਰਾਵਾ ਲੈ ਜਾ ਇਹਨੂੰ, ਲੈ ਜਾ ਇਹਨੂੰ ਯਾਰ, ਲੈ ਜਾ ਗਾਂ ਨੂੰ।
ਕਿਉਂ, ਮੈਂ ਕੀ ਕਹਤਾ?
ਓ ਯਾਰ ਬਾਈ ਤੈਨੂੰ ਨਹੀਂ ਪਤਾ ਬਿੱਲੂ ਯਾਰ ਕਿੰਨੇ ਦਿਨਾਂ ਚ ਕੀ ਬੋਲੀ ਜਾਂਦਾ ਯਾਰ, ਅਗਲੇ ਦੀ ਗਾਂ ਦੀ ਤੂੰ ਬੇਇੱਜ਼ਤੀ ਕਰੀ ਜਾਂਦਾ। ਬਾਈ ਯਾਰ ਸੌਰੀ, ਮੈਂ ਮਾਫੀ ਮੰਗਦਾ ਇਹਦੇ ਵੱਲ, ਇਹਨੂੰ ਨਹੀਂ ਪਤਾ ਯਾਰ। ਗਾਂ ਕਮਲਿਆ ਤੂੰ ਗਾਂ ਤਾਂ ਦੇਖ ਕਿੱਡੀ ਵਧੀਆ ਬਾਈ, ਗਾਂ ਤੇਰੀ ਵਧੀਆ ਪਰ ਸਾਈਡਾਂ ਪੇਂਟ ਤਾਂ ਨਹੀਂ।
ਉਹ ਭਰਾਵਾ ਤੂੰ ਇਹ ਤੋਂ ਵੀ ਚੜਦਾ ਚਾਹੁੰਦਾ ਭਰਾ, ਮੇਲੇ ਬਾੜਾ ਕਿਹਨੇ ਬਾਈ ਇਹਨਾਂ ਨੂੰ? ਚੋਰ ਚੋਰ ਲੱਗਦੇ ਇਹ। ਨਿਕਲੋ ਯਾਰ ਨਿਕਲੋ।
ਓਏ ਬਾਈ ਨਹੀਂ ਓਏ
ਪੇਟਰੀ ਕਾਰ ਹੈ, ਕਾਰ ਹੈ, ਸਵਿਫਟ ਕਾਰ ਹੈ, ਮਰੂਤੀ ਕਾਰ ਹੈ।
ਪੇੜ ਜੂਤ ਪਵਾ।
ਗਾਂ ਭਰਾਵਾ ਕ੍ਰਿਸ਼ਨ ਬੰਦਾ ਜੀ ਤੇ
ਕੈਮੇ ਸੂਏ ਆ?
ਤੀਜੇ ਐ।
ਨਹੀਂ ਫੇਰ ਨਹੀਂ ਕੰਮ ਦੀ, ਮੈਂ ਤਾਂ ਸੁਣਿਆ ਤੀਜੇ ਸੂਏ ਤੋਂ ਬਾਅਦ ਪਸ਼ੂ ਖਰਾਬ ਹੁੰਦਾ, ਕੰਮ ਕਰਾਉਣਾ ਪੈਂਦਾ।
ਓਏ
ਕੰਮ ਹੀ ਭਾਲਣ ਲੱਗ ਜਾਂਦਾ ਉਦੋਂ ਬਾਅਦ ਤਾਂ।
ਇਹ ਭਾਲੜਾ ਕਰ, ਰਿਫਾਈਨਰੀ ਚ ਲਾ ਦੇ ਇਹਨੂੰ, ਲਾ ਦੇ ਰਿਫਾਈਨਰੀ, ਬੱਠਲ ਚੱਕਣ ਲੱਗ ਜੂ।
ਉਹ ਮੈਂ ਨਹੀਂ ਬਾਈ ਰਹਿੰਦਾ ਕੀ ਆ, ਤੂੰ ਤਿੰਨ ਵਾਰੀ ਸੂਬਾ, ਤੇਰੇ ਚ ਕੁਛ ਨਹੀਂ ਰਹਿਣਾ।
ਕਿ ਮੈਂ ਤੂੰ ਪਤਾ ਨਾ ਗਾਂ ਮੈਂ ਬੰਦਾ ਐ। ਉਹ ਆੜੀ ਕਿੱਥੋਂ ਲਿਆਂਦਾ, ਬੋਲਦਾ ਵਾ ਛਿੱਕਣਾ ਇਹ ਚੜਾਉਣਾ ਪਊ ਮੈਨੂੰ ਲੱਗਦਾ।
ਹਾਂ ਉਹ ਨਹੀਂ ਨਹੀਂ, ਮੇਰੀ ਗੱਲ ਆ, ਤੇਰਾ ਵੀ ਮੇਲਾ ਗਾਂਹ ਦਿਖਾ ਲਿਆ ਯਾਰ, ਆ ਜਾ।
ਨਹੀਂ ਬਾਈ ਆਇਆ ਗਾਂ ਨੂੰ ਦੇਣੇ ਆ, ਇਹ ਤਾਂ ਹੈ ਨਹੀਂ ਕੰਮ ਦਾ। ਆ ਜਾ।
ਓਏ ਭਰਾਵਾ ਤੈਨੂੰ ਦੇ ਦਿਆਂਗੇ ਕੋਈ ਜੇ ਸੌਦਾ ਹੋ ਗਿਆ।
ਹਾਂ
ਕਿਉਂ ਕੀ ਗੱਲ, ਮੱਝ ਖਰੀਦੀ ਨੀ, ਸੌਦਾ ਸੌਦਾ ਨਹੀਂ ਕਰਦੇ ਤੁਸੀਂ, ਗੱਲਾਂ ਦੇ ਗਲਕੜੀਆਂ।
ਉਹ ਬਿੱਲਾ ਤੇਰੇ ਮੂੰਹ ਚ ਕਹੇ ਨਾਲ ਨਹੀਂ ਮੱਝ ਬਣਦੀ, ਗਾਂ ਗਾਂ ਹੀ ਰਹੂਗੀ ਇਹ।
ਦੇਖੀ ਕੈਪਸੂਲ ਵਰਗਾ ਮੂੰਹ, ਸਿਗਨੇਚਰ ਵਰਗਾ ਬਾਈ ਇਹਦਾ। ਦੇਖੀ ਮੈਨੂੰ ਲੱਗਦਾ ਖਾਂਦਾ ਇਹ ਖਾਂਦਾ ਹੈ,
ਅਸੀਂ ਨਹੀਂ ਕਦੇ ਖਾਦੇ ਖੁੱਦੇ ਹੋ ਜਾਂ ਗੱਲ ਮੇਰੀ ਇੰਨਾ ਹੈਗਾ ਕਿਤੇ।
ਹਾਂ ਕਿਤੇ ਪੰਗਾ ਉਹ ਹਾਂ ਬਿਨਾਂ ਗੱਲ ਤੋਂ
ਹਾਂ
ਖਾਦਾ ਕਿ ਜੀਬੇ ਫਿਰ ਜੀਬ ਆਹ ਗੀਜੇ ਫਰੋਲ ਲਵੇ 100 ਨਿਕਲੂ ਕੋਈ ਕੈਪਸੂਲ।
ਆਏ ਕਿਵੇਂ ਨਿਕਲੂ ਯਾਰ ਆਹ
ਓ ਯਾਰ ਅਸੀਂ ਗਾਂ ਲੈਣਾ ਹੈ ਕਿ ਤੂੰ ਕੋਈ ਤਲਾਸ਼ੀਆਂ ਦਵਾਉਣ ਆਇਆ ਤੈਨੂੰ?
ਆ ਫਰੋਲੀ ਬਾਈ ਯਾਰ।
ਕਿਉਂ ਬਰੂ ਬਾਈ, ਤੂੰ ਹੱਥ ਤਾਂ ਨੇੜੇ ਤਾਂ ਮੇਰੇ ਮੜਾ ਯਾਰ।
ਆ ਜਾ, ਆ ਗਾਂ ਦੇਣੇ ਯਾਰ,
ਬਾਬਾ ਇਹ ਤਾਂ ਵਪਾਰੀ
ਚੱਲ ਠੀਕ ਆ ਫਿਰ, ਨਹੀਂ ਲੈਣੀਆਂ।
ਆ ਤਾਂ ਆ ਜਾ ਤੂੰ, ਆ ਦਿਖਾ ਦੇ। ਓਏ ਗੱਲ ਸੁਣ, ਜੇ ਪਸ਼ੂ ਖਰੀਦ ਲਿਆ ਲਿਖਾਈ ਲਖੂਈ ਕਿੰਨੀ ਲੱਗਦੀ ਆ?
ਲਿਖਾਈ
ਹਾਂ ਲਿਖਾਈ ਦੇ 5 ਨੰਬਰ ਵੱਧ ਨਹੀਂ ਮਿਲਦੇ ਹੁੰਦੇ?
ਓਏ ਸਕੂਲ ਵਾਲੀ ਲਿਖਾਈ ਹੁੰਦੀ 5 ਨੰਬਰ ਪੈ ਤੇ 100 ਰੁਪਏ 1000 ਰੁਪਏ ਕੱਢ।
ਯਾਰ ਵੀ
ਹੋਈ ਤੇ ਇਹਨੂੰ ਆਏ ਵੀ ਸੋਹਣੀ ਲਿਖਾਈ, ਉਹ ਪੇਪਰਾਂ ਵਾਲੀ ਲਿਖਾਈ ਹੁੰਦੀ ਐ।
ਹਾਂ
ਇਹ ਲਿਖਾਈ ਦੂਜੀ ਐ ਵੀ ਗਾਂ ਲਿਆਉਣੀ 1000 ਰੁਪਏ, ਮੱਝ ਲਿਆਉਣੀ 2000 ਰੁਪਏ, ਐ ਹੁੰਦਾ ਇਹਦਾ ਸਿਸਟਮ ਇਹਦਾ। ਮਰੀ ਇਹਨੇ ਕਿ ਲਿਖਾਈ।
ਕਿਆ ਕਿ ਮੈਂ ਕਿ ਤੂੰ
ਇਹ ਤਾਂ ਲਿਖਾਈ ਮਹਿੰਗੀ ਪਈ ਆਪਾਂ ਨੂੰ।
ਆ ਗਾਂ ਅਮਰੀਕਨ ਹੈ?
ਨਾ ਨਾ ਕੈਨੇਡਨ ਹੈ, ਅਮਰੀਕਨੀ ਹੈ।
ਆ ਲਾ ਇਹਦਾ ਮੂੰਹ ਹੀ ਨਹੀਂ ਬੋਲਦਾ ਬਾਈ, ਸੌਦਾ
ਫਿਰ ਅਮਰੀਕਾ, ਉਹ ਗੱਲ ਸੁਣ, ਜੇ ਅਮਰੀਕਨ ਹੈ
ਹਾਂ
ਕਿੱਥੋਂ ਕਰਾਂ?
ਫਿਰ ਐਂ ਕਰ, ਟਰੰਪ ਨੇ ਆਪਣੇ ਮੁੰਡੇ ਬਹੁਤ ਵਾਪਸ ਭੇਜੇ, ਉਹਨੂੰ ਵੀ ਉਧਰ ਭੇਜ ਦੇ।
ਹਾਂ
ਉਹ ਫੇਰ ਚੜਾਓ ਚੜਾਓ ਸਾਰੀਆਂ ਜਹਾਜ਼।
ਹਾਂ ਪਤਾ ਤਾਂ ਲੱਗੇ ਯਾਰ ਵੀ ਸਾਡੇ 'ਚ ਗਰਮੀ ਬਹੁਤ ਹੈ।
ਉਹ ਭਰਾਵਾ ਇਹ ਗਾਂ ਹੈ, ਇਹਦਾ ਪਸ਼ੂ ਹੈ ਇਹ।
ਹਾਂ ਫਿਰ ਠੀਕ ਆ, ਬੰਦੇ ਵੀ ਆਪਣੇ ਪਸ਼ੂਆਂ ਵਰਗੇ ਹੋਏ ਪਏ ਬਾਈ।
ਅਮਰੀਕਨ ਹੈ, ਕੈਨੇਡਨ ਹੈ, ਕੱਲ ਨੂੰ ਪਾਕਿਸਤਾਨ ਭੰਨ ਲੇਗਾ। ਉਹ ਤੇ ਪਾਕਿਸਤਾਨੀ ਵੀ ਦੇ ਦਾਂਗੇ।
ਯਾਰ ਵਪਾਰੀ ਬਣਾਇਆ ਕਿਹਨੇ ਯਾਰ? ਤੂੰ ਤਾਂ ਗਲ ਪਈ ਜਾਂਦਾ ਪਤੰਦਰਾ, ਜਿਵੇਂ ਅਸੀਂ ਪਤਾ ਨਹੀਂ ਕਿ ਤੇਰੇ ਧੱਕੇ ਨਾਲ ਖੋਲ ਕੇ ਰਾਤ ਨੂੰ।
ਵਪਾਰੀ ਦਾ ਬਿੱਲਾ ਬੰਦੇ ਨੂੰ ਆਇਆ, ਇਹਦੀ ਮਾਨਤਾ ਕਿਹਾ ਚਾਹ ਪਈ ਤੂੰ ਸਾਨੂੰ, ਤੂੰ ਪਾਣੀ ਦੀ ਘੁੱਟ ਪਈ ਸਾਨੂੰ,
ਹਾਂ ਤੂੰ ਸਾਨੂੰ। ਹਾਂ
ਦੇਸੂ ਵਾਲੇ ਕਾਕੇ ਦਾ ਚੇਲਾ ਮੈਂ ਹੋਰ ਨਾ ਕਿ ਪੂੰਛ ਫੜ ਕੇ ਪੂੰਛ ਹੀ ਮਾਰੂਗਾ ਮੈਂ।
ਮੂੰਹ ਸੁੱਕੀ ਜਾਂਦਾ। ਉਹ ਹੋਏਗਾ ਕਿਤੇ ਮਰਜ਼ੀ ਆ ਮੈਂ ਚੱਲਾ
ਆਹੋ
ਓਏ ਗਾਂ ਤਾਂ ਇੱਕ ਗੱਲ ਹੋਰ ਹੈ,
ਆਹੋ ਗਾਂ ਦੇਖ ਤੂੰ, ਐ ਕਰ ਦੇਖ ਗਾਂ, ਗਾਂ ਦੇਖ ਲਿਸ਼ਕਦੀ ਹੈ ਦੇਖ।
ਵੇਖਾ ਤੇਰੇ ਮੂੰਹ ਪੁੱਛਰੀ ਫਿਰਦੀ ਐ।
ਹਾਂ ਪੁੱਛਰੀ ਫਿਰਦੀ ਹੈਗੀ, ਤੁਸੀਂ ਲੈਣੀ ਹੈ।
ਗਾਂ ਦਾ ਬਿੱਲੂ ਦੁੱਧ ਦੱਧ ਦਾ ਤੂੰ ਢੂਈ ਮਾਰ, ਸਭ ਤੋਂ ਵਧੀਆ ਚੀਜ਼ ਗਾਂ ਦੀ ਮੈਨੂੰ ਇੱਕ ਹੀ ਲੱਗੀ, ਗਾਂ ਦੀ ਪੂਛ ਨਿੱਕੀ ਐ।
ਕੀ ਬਾਈ ਇਹੀ ਤੇ ਸੀ ਤੈਨੂੰ ਸਾਰੀ ਗਾਂ ਚੋਂ।
ਓਏ ਕੰਜਰ ਓਏ ਯਾਰ ਦੁੱਧ ਵਾਸਤੇ ਗਾਵਾਂ ਹੋਰ ਵੀ ਲਿਆਵਾਂਗੇ ਯਾਰ, ਕਿਸੇ ਨੂੰ ਐਡੀ ਪੂਛ ਵਾਲੀ ਗਾਂ ਲਿਆ ਕੇ ਦਿਖਾ ਦੇ ਮੈਨੂੰ।
ਓਏ ਏਡੀ ਗਾਂ ਉੱਥੇ ਨਿਗਾਹ ਤੁਹਾਡੀ। ਉਹ ਗੱਲ ਤਾਂ ਤੇਰੀ ਸਾਰੀ।
ਉਹ ਬਿੱਲੇ ਬੇਇੱਜ਼ਤੀ ਕਰੀ ਜਾਂਦੇ ਪਸ਼ੂ ਦੀ, ਢਾਂਡੇ ਦੀ, ਕੋਕੇ ਦੀ ਬੇਇੱਜ਼ਤੀ ਕਰਦੇ।
ਨਾਲੇ ਰੰਗ ਕਾਲਾ ਸਭ ਤੋਂ ਪਹਿਲਾਂ,
ਜਾੜੋ ਜਾੜੋ ਤੇ ਹੋਰ ਕੀ ਹੈ ਨਾ।
ਚੱਲ ਠੀਕ ਆ ਬਾਈ, ਆ ਓਏ ਜੂਤ ਖਾਵਾਂਗੇ, ਕਿਹੜੀ ਗਾਂ ਲਵਾਂਗਾ? ਚੱਲ ਆ ਜਾ
ਆਹੋ
ਸਭ ਤੋਂ ਗੱਲ ਤਾਂ ਹੁਣ ਲਾ, ਪਰ ਇੱਕ ਚੱਕਰ ਹੈ ਥੋੜਾ ਜਿਹਾ ਦੱਬ ਤਾਂ ਹੈਗੇ ਮੈਨੂੰ ਐ ਲੱਗਦਾ ਕਈ ਵਾਰੀ। ਚੱਲ ਆ ਜਾ ਫਿਰ। ਨਹੀਂ
ਆ ਚੱਲ ਓਏ ਇਹਨਾਂ ਦੀ ਰਸਤੇਦਾਰੀ ਚ ਹੁੰਦੀ ਆ।
ਵਪਾਰੀ ਨਾ ਗੱਲ ਸੁਣੇ, ਵਪਾਰੀ ਨਾ ਵਪਾਰੀ ਚੱਪਣੀ ਤੋਂ ਥੱਲੇ ਡਾਂਗ ਮਾਰਦੇ।
ਜਾ
ਜਾੜੋ ਗਾਹਾਂ।
ਚੱਲ ਯਾਰ, ਪਹਿਲਾਂ ਪਾਣੀ ਪੀ।
ਉਹ ਪਾਣੀ ਨੂੰ ਤੂੰ ਗਾਂ ਗੁੱਟੀਆਂ, ਥੁੱਕ ਮੁੱਕ ਗਿਆ ਤੇਰਾ ਪਾਣੀ ਪੀਣ ਨੂੰ।
ਉਹ ਥੁੱਕ ਗਈ ਯਾਰ, ਵਪਾਰੀ ਬਾਲਾ ਹੋਰ ਚੰਦਰਾ ਟੱਕਰ ਐ ਹੀ ਹੁੰਦੇ ਹੈਗੇ।
ਪਤਾ ਨਹੀਂ ਯਾਰ ਇਹਨੂੰ ਵਪਾਰੀ ਦਾ ਮੂੰਹ ਹੀ ਲੱਗਦਾ ਸੀ ਇਹ। ਹਾਂ ਸੀ ਯਾਰ
ਹੋਰ ਮੇਰਾ ਸਾਲਾ ਉਹੀ ਸਾਧ ਲੱਗਦਾ ਸੀ।
ਤੇ ਆਪਾਂ ਆ ਕੇ ਭਾਂਡੇ ਕਿੱਧਰ ਮਾਂਜਣ ਲੱਗ ਗਏ ਪਾਣੀ?
ਓਏ ਓਏ ਨਹੀਂ ਨਹੀਂ, ਐ ਨਾ ਸਮਝੀ, ਆਦਤ ਨਹੀਂ ਬਣੀ ਇਹ, ਉੱਕਾ ਖੇਤ ਨਹੀਂ ਆਦਤ ਬਣ ਜਾਂਦੀ।
ਓਏ
ਇੱਥੇ ਪਈ ਸੀ, ਮੈਂ ਕੀ ਜੂਠੀ ਹੋ ਗਈ ਪਤਾ ਮਾਂ ਕੇ ਪੀ ਲਗੇ।
ਵਪਾਰੀ ਆਪਾਂ ਵੀ ਨਾਲ ਲੈ ਕੇ ਆਉਣਾ ਸੀ, ਜੇ ਕੋਈ ਸੌਦਾ ਸੁਦਾ ਬਣ ਗਿਆ ਯਾਰ। ਐਂ ਜੇ ਕਰਕੇ ਨੀ ਥੱਲੇ ਪਤਾ ਨਹੀਂ ਕੀ ਐਂ ਜੇ ਕਰਦੇ ਹੁੰਦੇ ਸੱਪ ਜਾਂ ਹੋਰੀ, ਉਹ ਤਾਂ ਕਰਨਾ ਨਹੀਂ ਆਉਣਾ।
ਅੱਛਾ
ਉਹ ਕਿਵੇਂ ਸੌਦਾ ਹੀ ਉਹਦੇ ਨਾਲ ਹੁੰਦਾ ਅੱਜ ਕੱਲ ਗਾਂ ਦਾ।
ਆਪਾਂ ਕਰਦੇ ਆ ਕੋਈ ਨਾ ਕੋਈ ਹੈ ਤਾਂ ਇਹ 4 ਰੁਪਏ ਭਾਣ ਤਾਂ ਹੈ, ਕਿਤੇ ਗਾਂ ਖਰੀਦਣ ਲਈ ਕੋਲ ਤੇ ਲਾਣਾ ਹੋਵੇ।
ਯਾਰ ਕੱਲੀ ਭਾਵ ਤੇਰੇ ਆਪਾਂ ਦੇ ਦਿਆਂਗੇ ਸਾਈ ਸੂਈ। ਛੇਤੀ ਵੀ ਮੇਰਾ ਵੀਰ ਪਾਣੀ, ਇੰਨਾ ਟਾਈਮ ਨਹੀਂ ਯਾਰ ਕਮਲਾ, ਮੈਂ ਤਾਂ ਟਰੱਕ ਭੇਜਣਾ ਯੂਪੀ ਚ।
ਮੇਰੀ ਮੰਨੇ ਤਾਂ ਆਪਾਂ ਉਹ ਗੱਲ ਤਾਂ ਸੁਣ ਲਾ, ਆਪਣੇ ਬੱਕਰੀ ਬੁੱਕਰੀ ਦੇਖ ਲੈ ਕੋਈ, ਮੰਨ ਜਾ ਗੱਲ, ਵਧ ਗਿਆ ਰਹਾਂਗੇ।
ਹਾਂ
ਓਏ ਅਗਲੇ ਨੇ ਪੈਸੇ ਜ਼ਿਆਦੇ ਮੰਗ ਲੈਣੇ, ਆਪਣੇ ਕੋਲੇ ਹੈ ਨਹੀਂ ਨੇ, ਮੇਰੀ ਮੰਨ ਜਾ ਗੱਲ।
ਤੂੰ ਨਾ ਮੈਨੂੰ ਕੱਲ ਦਾ ਕਰੀ ਜਾਂਦਾ ਸੀ ਵੀ ਐਤਕੀ ਚਲੋ ਆਪਾਂ ਕੋਈ ਗਾਂ ਲੈ ਆਵਾਂਗੇ ਤੇ ਉਹਦਾ ਦੁੱਧ ਦਾ ਖੋਆ ਕੱਢਿਆ ਕਰਾਂਗੇ। ਹੁਣ ਬੱਕਰੀ ਦੁੱਧ ਦਾ ਕਦੇ ਖੋਆ ਸੁਣਿਆ?
ਓਏ ਨਹੀਂ ਸੁਣਿਆ ਖੋਆ ਤਾਂ ਮੈਂ ਸਮਝਿਆ ਬੱਕਰੀ ਦਾ ਦੁੱਧ ਖੋਆ, ਉਹ ਦੁੱਧ ਦਾ ਤੂੰ ਠੀਕ ਹੈ,
ਹਾਂ ਤੇ ਬੱਕਰੀ ਮੈਂ ਤਾਂ ਨਾ ਤੇਰੇ ਸੈੱਲ ਉਹੀ ਪੂਰੇ ਕਰੂ ਕਿ ਬੈਟਰੀ ਧਰਾ ਦਿਆਂਗੇ ਸੈੱਲਾਂ ਦੀ ਥਾਂ ਤੇ ਤੇਰੇ।
ਦੇਖ ਲਾਂਗੇ ਜਾਂ ਜਗਾੜ ਲੱਗਿਆ ਬਾਹਲਾ ਵਧੀਆ। ਕਿਉਂ ਫਿਰ ਢਾਂਡੇ ਪਾਲੇ ਆ?
ਚੱਲ ਫਿਰ ਯਾਰ ਆਹ ਗਾਂ ਗੂੰ ਦੇਖੋ।
ਨਹੀਂ ਇਹ ਤਾਂ ਨਾ ਦੇਖੇ ਤਾਂ ਆਪਣੀ ਪਹਿਲਾਂ ਪੀੜ੍ਹੀਆਂ ਨਹੀਂ ਖਰੀਦ ਸਕੀਆਂ। ਕੋਈ 2-3 ਲੀਟਰ ਵਾਲੀ ਦੇਖ ਲੈ, ਤੋਕੜ ਜੀ ਵੇਖ ਕੇ ਚੱਲਦੇ ਆ। ਆ ਜਾ ਆ ਜਾ, ਮੰਨ ਜਾ ਗੱਲ।
ਹੈਂ ਮਹਿੰਗੀ ਹੈ ਗਾਂ।
ਮਹਿੰਗੀ ਕਾਹਨੂੰ, ਊਈਂ ਥੱਕ ਜਾ ਕਰਾਂ ਦੁੱਧ ਚੋਂਦੇ ਭਰਾਵਾ। ਆ ਜਾ, ਮੰਨ ਜਾ ਗੱਲ।
ਓਏ ਯਾਰ ਮਸ਼ੀਨ ਲਿਆਵਾਂਗੇ ਆਪਾਂ।
ਮਸ਼ੀਨ ਤਾਂ ਬੁੜੇ ਲੀੜਿਆਂ ਦੀ ਨਹੀਂ ਜੁੜੀ ਅਜੇ ਤੱਕ, ਤੂੰ ਦੁੱਧ ਵਾਲੀ ਜੋ ਭਾਲਦਾ
ਓ ਯਾਰ ਮੈਨੂੰ ਹਰੇਕ ਥਾਂ ਤੇ ਤੂੰ ਨੈਗੇਟਿਵ ਕਰੀ ਜਾਂਦਾ ਹਰੇਕ ਥਾਂ ਤੇ। ਆ ਭਰਾ ਵੀ ਠੀਕ ਹੈ।
ਹੈਂ।
ਆ ਕਿਵੇਂ?
ਇਹ ਮੈਨੂੰ ਜਮੀ ਠੀਕ ਲੱਗਦੀ ਐ।
ਨਹੀਂ ਵੀਰੇ ਗਾਂ ਇਹ ਮੈਨੂੰ ਲੱਗਦਾ ਆਪਾਂ ਨੂੰ ਨਾ।
ਮੱਝ ਦੇਖ ਲਾ ਓਏ, ਮੱਝ ਦੇਖ ਲਾ, ਮੱਝ ਦੇਖ ਲਾ।
ਹੈਂ ਮੱਝ ਦੇਖ ਤਾਂ ਮੈਂ ਲਈ ਪਰ ਪੈਸੇ।
ਪਸ਼ੂ ਤੈਨੂੰ ਘੱਟ ਨਹੀਂ ਲੱਗਦੇ ਕਿ ਨਵਾਂ ਮੇਲਾ ਮੂਲਾ ਚੱਲਿਆ ਹੈ ਕੋਈ?
ਇਹ ਬਾਈ ਪਹਿਲੀ ਵਾਰੀ ਹੋਇਆ ਅੱਜ ਮੇਲਾ, ਪਹਿਲੀ ਵਾਰੀ ਪਿੰਡ ਜਗਮਾਲ ਵਾਲੀ ਇਹਦਾ ਬਲਾਕ ਪੈਂਦਾ ਉੱਡਾਂ।
ਅੱਛਾ ਪਹਿਲੀ ਵਾਰ ਹੈ। ਅੱਛਾ ਤੇ
ਇਹ ਪਹਿਲੀ ਵਾਰੀ ਮੇਲਾ ਕਰਾਇਆ ਤਾਂ ਕਰਕੇ ਪਸ਼ੂ ਘੱਟ ਹੈ। ਹੌਲੀ ਹੌਲੀ ਇਹ ਹਰ ਰੋਜ਼ ਐਤਵਾਰ ਨੂੰ ਮੇਲਾ ਲੱਗਿਆ ਕਰੂ ਇੱਥੇ, ਤੇ ਮਹੀਨੇ ਚਾਰ ਵਾਰੀ, ਮਤਲਬ ਆਏ ਮਹੀਨੇ ਚ ਨਹੀਂ, ਸਾਲ ਹਰੇਕ ਐਤਵਾਰ ਲੱਗੇ ਹੀ ਲੱਗਿਆ ਲੱਗੇ ਹੀ ਲੱਗਿਆ ਕਰਨਾ ਹੈ।
ਅੱਛਾ ਮਹੀਨੇ 4 ਵਾਰੀ, ਠੀਕ ਹੈ ਠੀਕ ਹੈ। ਫੇਰ ਤਾਂ ਗਾਂਹ ਨੂੰ ਪਸ਼ੂ ਵੱਧ ਜਾਣਗੇ।
ਠੀਕ ਹੈ। ਹਾਂ ਤੇ ਮੇਰਾ ਵੀਰ ਤੂੰ ਨਾ ਹੀ ਤੈਨੂੰ ਕੋਈ ਕੱਟੇ ਦਾ ਭੁਲੇਖੇ ਵੱਢ ਜੂ ਇੱਥੇ।
ਨਹੀਂ ਨਹੀਂ ਨਹੀਂ,
ਮੈਂ ਤੈਨੂੰ ਪਹਿਲਾਂ ਵੀ ਸਮਝਾਈ ਸੀ ਗੱਲ।
ਮੈਂ ਤਾਂ ਬਸ ਮੂੰਹ ਮਾ ਬਲੇਟ ਕੇ ਆ ਜੇ ਆਪਦਾ ਯਾਰ ਬਾਈ।
ਆਵਾਂ ਤਾਂ ਯਾਰ ਠੀਕ ਹੈ,
ਆ ਮੈਂ ਤਾਂ ਠੀਕ ਹੈ ਯਾਰ। ਆ
ਗਾਂ ਲੈ ਜਾਂਦੇ ਲੈ ਜੀ ਲੈ ਬਿਲਵਾ ਦੇਖੋ ਗਾਂ
ਓ ਬਾਜੀ ਬੱਲੇ ਬਈ, ਖੋਲ ਕੇ ਫੜਾ ਲੈ ਇਹਨਾਂ ਲਿਜਾਣ ਨੂੰ ਕੀ ਆ ਬਾ ਤੇਰੇ ਦਾ। ਆਇਆ ਹੁਣ ਫਿਰ ਕਿ
ਆ ਪਿੱਛੇ ਖੁੰਡਾ ਵੀ ਦੇਖ ਲਈ ਮਾੜਾ ਮੋਟਾ।
ਯਾਰ ਆ ਜਾ ਫਿਰ ਗਾਂਹ ਹੋ ਜਾ।
ਹਾਂ ਤੇ ਪਾਣੀ ਬੰਦਾ ਚੰਨਣਗੀਰੀ ਵਰਗਾ ਹੁੰਦਾ ਕੰਮ ਤੇ ਪਾਣੀ ਨਹੀਂ ਮੰਗਦਾ ਬੰਦਾ।
ਹਾਂ ਇਹ ਤਾਂ ਹੈ ਬਾਈ, ਬਗਾਨਾ ਕਿਹੜਾ ਬਈ ਅਗਲਾ ਸੋਚ ਕੇ ਮਾਰਦਾ, ਅਗਲਾ ਸਿੱਟ ਦਿੰਦਾ ਹੈਗਾ।
ਤੇ ਮੈਂ ਤਾਂ ਨਾ ਬਿੱਲੂ
ਆਹ ਦੇਖ ਲਾ ਓਏ।
ਆਪਾਂ ਨਾ ਤੇ ਗਾਂ ਦਾ ਤੇਰਾ ਸੁਪਨਾ ਹੀ ਪੂਰਾ ਕਰਨਾ।
ਹਾਂ
ਗਾਂ ਮੈਂ ਤਾਂ ਰੋਲ ਜੀ ਪਿੰਡ ਚੋਂ ਹੀ ਫੜ ਲੈਨੇ ਆ। ਇਹ ਥੋੜਾ ਲੰਗਾ ਜਾਂਦੀਆਂ ਯਾਰ, ਉਹਨੇ ਏਡੀਆਂ ਏਡੀਆਂ ਮਹਿੰਗੀਆਂ ਐਸੇ ਤਾਂ।
ਹੈ ਤਾਂ ਮਹਿੰਗੀਆਂ ਬਾਈ, ਇਹਨਾਂ ਦੇ ਰੱਸੇ ਵਾਲੇ ਮਹਿੰਗੇ ਲੱਗਦੇ ਆ। ਗਾਂ ਤਾਂ ਛੱਡ ਯਾਰ ਤੂੰ, ਆਪਾਂ ਕੋਈ ਢਾਂਡੀ ਫੜ ਲਾਂਗੇ ਉੱਥੋਂ, ਕੋਈ ਨਾ ਇੱਕ ਮਿਲ ਹੀ ਜਾਊਗੀ।
ਬਾਬਰ ਉਹ ਹੀ ਫੜ ਲਾ।
ਹੈ ਕਰਕੇ ਸੇਵਾ, ਜੇ ਕੋਈ ਖਾ ਗਈ ਤਾਂ ਜਿਹੜੀ ਤੂੜੀ ਉਹ ਵੀ ਗਲੀ ਜਾਂਦੀ ਹੈ ਘਰੇ ਪਈ।
ਓਏ ਓ ਤੇਰੇ ਕੋਲੇ ਕਿਹੜੀ ਤੂੜੀ ਗਲੀ, ਤੇਰੇ ਕੋਲ ਕਿਹੜੇ ਮਰੱਬਿਆਂ ਦੀ ਤੂੜੀ ਆ?
ਪੁੰਨ ਦਾ ਪੁੰਨ ਨਾਲੇ।
ਓਏ ਮੈਨੂੰ ਸਮਝ ਤਾਂ ਲੈ।
ਉਹ ਪਰਾਲੀ ਐ, ਪਰਾਲੀ ਹੈ ਤਾਂ ਤੂੜੀ ਵਰਗੀ ਇੱਕ ਗੱਲ ਹੀ ਐ, ਕੁਛ ਨਹੀਂ ਹੁੰਦਾ।
ਪਸ਼ੂਆਂ ਨੂੰ ਪਰਾਲੀ ਪਾਉਣਾ
ਉਹਨਾਂ ਨੇ ਕਿਹੜਾ ਬੋਲਣਾ ਯਾਰ ਬਾਈ।
ਵੀ ਬੋਲਣਾ ਨਹੀਂ, ਪਰਾਲੀ ਪਾਈ ਚੱਲੋ।
ਪਾਈ ਚਲੋ, ਤੂੜੀ ਦਾ ਭੁਲੇਖਾ ਉਹਨਾਂ ਨੂੰ ਤਾਂ ਕੁਤਰ ਕੇ ਪਾ ਦਈਦੀ ਆ। ਨਾ ਨਾ ਤੂੰ ਦਵਾਏਂਗਾ ਸਾਨੂੰ, ਦਵਾ ਦੇ, ਹੈਗਾ ਪੈਸਾ ਦਵਾ ਦੇ।
ਨਾ ਤੂੰ ਕੱਲ, ਓਏ ਤੂੰ ਜਾ ਜਾਗਟਾਂ ਐ ਬੈਠਾ ਪਾਈ, ਕੱਲ ਕੇਜਰੀਵਾਲ ਤੂੰ ਹਰਾ ਕੇ ਆਇਆ
ਉਹ ਮੈਂ ਤਾਂ ਇਹ ਕਿਹੜੇ ਗਾਂ ਲੈ ਲਈ, ਮੈਨੂੰ ਪਤਾ ਸੀ ਨੰਗ ਐ ਤੁਸੀਂ ਨਹੀਂ ਲੈਂਦੇ।
ਨਹੀਂ ਲਈ ਦੱਸ ਕਿਵੇਂ ਕਰਾਏ
ਚੱਲ ਠੀਕ ਹੈ, ਜਾ ਵੜੋ। ਮੇਲੇ ਚ ਬਾਹਰ ਕੱਢੋਗੇ ਬਾਈ ਇਹਨਾਂ ਨੂੰ। ਜਾ ਵੜੋ, ਜਾ ਵੜੋ।
ਜਿਹੜੇ ਸਾਡੇ ਨੇ ਬਾਜ ਤਾਂ ਐ ਪੁੱਛੀ ਮਾਰ ਕੇ ਪਿਆਰ ਜੀ ਨਾਲ ਜਿਵੇਂ ਇਹੀ ਦਬਾਊ।
ਤੇ ਫਿਰ ਤੂੰ ਪਹਿਲਾਂ ਪਹਿਲਾਂ ਸਾਡੀ ਰਿਸਪੈਕਟ ਕਿਉਂ ਕਰੀ? ਤੈਨੂੰ ਪਤਾ ਨਹੀਂਗਾ ਵੀ ਬੰਦੇ ਆਏ ਆ, ਕੋਈ ਬੰਦੇ ਨੂੰ ਚਾਹ ਪਾਣੀ ਪਿਆਵੇ, ਬਰਫੀ ਪਿਆਵੇ, ਕੁਛ ਨਾ ਫੇਰ ਹੀ ਬੰਦੇ ਦਾ ਮੂਡ ਬਣਦਾ ਹੁੰਦਾ, ਕੁਛ ਨਾ ਕੁਛ ਯਾਰ ਲੈ ਜਾਂਦਾ।
ਹਾਂ ਕੋਈ ਕੋਈ ਹਾਂ
ਸਕੇ ਮਾਸੜ ਦਾ ਮੁੰਡਾ ਹੈ, ਨਿਕਲ ਜੋ ਇੱਥੋਂ, ਟੱਪ ਜਾਓ।
ਸਗੇ ਮਾਸੜ ਦਾ ਮੁੰਡਾ
ਆ ਜਾ ਬਾਈ,
ਜਾਣਦੇ ਆ ਮੈਂ ਕਹਿੰਦਾ ਚੱਲ ਜਾ ਵੜੋ ਵੀਰੇ, ਜਾ ਵੜੋ।
ਯਾਰ,
ਆ ਤੇਰੀ ਤਾਂ ਮੈਥੋਂ ਹੀ ਧੇਲਾ ਹੋ ਗਈ। ਆ ਜਾ ਆ ਜਾ ਹੁਣ ਗਾਂਹ ਨੂੰ ਦੇਖਾਂ
ਤੇਰੇ ਵਰਗੇ ਬੰਦਿਆਂ ਤੋਂ ਨਾ ਮੈਂ ਇੱਕ ਗੱਲ ਹੋਰ ਦੱਸ ਦੇਣਾ, ਜੇ ਮੇਰੇ ਅੱਜ ਤੋਂ ਬਾਅਦ ਬੇਇੱਜ਼ਤੀ ਕਰੀ ਤੇਰੇ ਵਰਗੇ ਬੰਦੇ ਨਾ ਮੈਂ
ਨਾ ਡੋਈ ਨਾ, ਆ ਜਾ।
ਨਹੀਂ ਕੁਛ ਨਹੀਂ ਆਂਦਾ, ਕੁਛ ਨਹੀਂ ਆਂਦਾ, ਕੁਛ ਨਹੀਂ ਆਂਦਾ।
ਨਹੀਂ ਆ ਜਾ ਆ ਜਾ ਆ ਜਾ ਆ ਜਾ ਜਾ ਹੁਣ ਚੰਗਾ ਬਾਈ।